ਮੰਮਾ, ਤੁਸੀਂ ਨਾ ਘਰ ਆ ਜਾਓ ਜਿੱਥੇ ਵੀ ਜੇ। ਜਿੱਥੇ ਵੀ ਹੋ, ਘਰ ਆ ਜਾਓ, ਮੇਰਾ ਦਿਲ ਨਹੀਂ ਲੱਗਦਾ।
ਅੰਮ੍ਰਿਤਸਰ ਦੇ ਈਸਟ ਗੋਬਿੰਦ ਨਗਰ ਸੁਲਤਾਨਵਿੰਡ ਰੋਡ ਤੇ ਸਤਨਾਮ ਕੌਰ ਨਾਂ ਦੀ ਮਹਿਲਾ ਦੀਆਂ ਇਹ ਮਾਸੂਮ ਪੋਤਰੀਆਂ ਪਿਛਲੇ 2.5 ਮਹੀਨੇ ਤੋਂ ਆਪਣੀ ਮਾਂ ਪਰਮਜੀਤ ਕੌਰ ਨੂੰ ਵੇਖਣ ਨੂੰ ਵੀ ਤਰਸ ਗਈਆਂ ਨੇ ਅਤੇ ਰੋਜ਼ ਆਪਣੀ ਮਾਂ ਨੂੰ ਇਸ ਐਲਬਮ ਵਿੱਚ ਤਲਾਸ਼ ਕਰਨ ਦੀ ਕੋਸ਼ਿਸ਼ ਕਰਦੀਆਂ ਨੇ, ਪਰ ਮਾਂ ਪਰਮਜੀਤ ਕੌਰ ਦਾ ਕੋਈ ਅਤਾ ਪਤਾ ਨਹੀਂ ਹੈ। ਦਰਅਸਲ ਸਤਨਾਮ ਕੌਰ ਦਾ ਪੁੱਤਰ ਗੁਰਪ੍ਰੀਤ ਸਿੰਘ ਉਰਫ ਰਾਜੂ ਚੰਡੀਗੜ੍ਹ 'ਚ ਕੰਮ ਕਰਦਾ ਹੈ ਅਤੇ ਸਤਨਾਮ ਕੌਰ ਮੁਤਾਬਕ ਉਸ ਦੀ ਗੈਰ ਮੌਜੂਦਗੀ 'ਚ ਇਹਨਾਂ ਮਾਸੂਮ ਬੱਚਿਆਂ ਦੀ ਮਾਂ ਪਰਮਿੰਦਰ ਕੌਰ ਸਵੇਰੇ 8 ਵਜੇ ਆਪਣੀ ਸਭ ਤੋਂ ਛੋਟੀ ਬੇਟੀ ਨੂੰ ਨਾਲ ਲੈ ਕੇ ਘਰੋਂ ਕਿਤੇ ਚਲੀ ਗਈ ਅਤੇ ਜਦੋਂ ਉਹ ਘਰੋਂ ਗਈ ਤਾਂ ਉਹ 5 ਮਹੀਨੇ ਦੀ ਗਰਭਵਤੀ ਸੀ। ਪਿਛਲੇ 2.5 ਮਹੀਨੇ ਤੋਂ ਪਰਮਿੰਦਰ ਕੌਰ ਗਾਇਬ ਹੈ, ਜਿਸ ਨੂੰ ਲੱਭਣ ਦੀ ਪੁਰਜ਼ੋਰ ਕੋਸ਼ਿਸ਼ ਨਾਕਾਮ ਰਹਿਣ ਤੋਂ ਬਾਅਦ ਸਤਨਾਮ ਕੌਰ ਨੇ ਹੁਣ ਪੁਲਿਸ ਕੋਲ ਗੁਹਾਰ ਲਗਾਈ ਹੈ।
ਮੇਰਾ ਨਾਮ ਸਤਨਾਮ ਕੌਰ ਆ। ਮੈਂ ਈਸਟ ਗੋਬਿੰਦ ਨਗਰ ਡਰਮਾਂ ਵਾਲੇ ਬਾਜ਼ਾਰ ਦੀ ਰਹਿਣ ਵਾਲੀ ਹਾਂ। ਕੋਈ 2-2.5 ਮਹੀਨੇ ਹੋ ਗਏ ਆ, ਮੇਰੀ ਨੂੰਹ ਜੋ ਕਿ ਜਿਸ ਦਾ ਨਾਂ ਹੈ ਪਰਮਿੰਦਰ ਕੌਰ ਪਿੰਕੀ, ਮੈਂ ਘਰ ਨਹੀਂ ਸੀ, ਆਪਣੀ ਬੇਟੀ ਘਰ ਗਈ ਸੀ, ਰਾਤ ਉੱਧਰ ਰਹਿ ਪਈ। ਬੇਟਾ ਮੇਰਾ ਚੰਡੀਗੜ੍ਹ ਕੰਮ ਕਰਦਾ ਸੀਗਾ। ਕੋਈ ਘਰ 'ਚ ਲੜਾਈ ਨਹੀਂ, ਕੋਈ ਝਗੜਾ ਨਹੀਂ, ਕੋਈ ਵੀ ਕੋਈ ਗੱਲ ਨਹੀਂ ਗੀ। ਇਹ ਦੋਨੋਂ ਬੇਟੀਆਂ ਨੂੰ ਘਰ ਸੁੱਤੀਆਂ ਪਈਆਂ ਨੂੰ ਛੱਡ ਕੇ ਤੇ ਘਰੋਂ ਸਵੇਰੇ 8:15 ਵਜੇ ਘਰੋਂ ਚਲ ਗਈ। ਛੋਟੀ ਬੇਟੀ ਸੀ 2 ਸਾਲ ਦੀ, ਉਸ ਨੂੰ ਨਾਲ ਲੈ ਗਈ ਆ ਤੇ ਅੱਗੋਂ 5 ਮਹੀਨੇ ਤੋਂ ਪ੍ਰੈਗਨੈਂਟ ਸੀਗੀ। 2-2.5 ਮਹੀਨੇ ਹੋ ਗਏ, ਸਾਡਾ ਬੜਾ ਬੁਰਾ ਹਾਲ ਆ। ਇਹ ਜਦੋਂ ਗਈ ਆ 25 ਸਤੰਬਰ ਨੂੰ, ਅਸੀਂ ਉਸ ਦਿਨ ਪੁਲਿਸ ਕੰਪਲੇਂਟ ਕਰਤੀ ਸੀ ਮੈਂ। ਤੇ ਸਾਰੇ ਅਸੀਂ ਮਤਲਬ ਪਹਿਲੋਂ ਪਤਾ ਕੀਤਾ, ਇਹਦੇ ਪੇਕਿਆਂ ਕੋ ਕੀਤਾ, ਸਾਰੇ ਰਿਸ਼ਤੇਦਾਰਾਂ ਕੋ ਕੀਤਾ, ਕਿਤੇ ਪਤਾ ਨਹੀਂ ਇਹਦਾ ਕੋਈ ਲੱਗਾ ਤੇ ਬਾਅਦ 'ਚੋਂ ਪੁਲਿਸ ਕੰਪਲੇਂਟ ਦਿੱਤੀ ਆ। ਉਸ ਦੇ ਬਾਵਜੂਦ ਵੀ, ਪੁਲਿਸ ਕੰਪਲੇਂਟ ਤੋਂ ਬਾਅਦ ਵੀ ਕੋਈ ਵੀ ਸਾਨੂੰ ਮਤਲਬ ਕਿ ਕੋਈ ਜਾਣਕਾਰੀ ਨਹੀਂ ਮਿਲਣ ਦੀ ਕਿ ਕਿੱਥੇ ਗਈ ਆ, ਕਿੱਥੇ ਨਹੀਂ ਗਈ। ਬੇਟੇ ਮੇਰੇ ਦਾ ਵੀ ਬੁਰਾ ਹਾਲ ਆ, ਸਾਡਾ ਸਾਰੇ ਪਰਿਵਾਰ ਦਾ ਬੁਰਾ ਹਾਲ ਆ। ਤੇ ਅਸੀਂ ਪੁਲਿਸ ਕਮਿਸ਼ਨਰ ਨੂੰ ਹੱਥ ਜੋੜ ਕੇ ਰਿਕੁਐਸਟ ਕਰਦੇ ਹਾਂ, ਬੱਚੇ ਦੋਨੇ ਦੇਖੋ ਕਿੰਨੀ ਹਾਲਤ ਇਹਨਾਂ ਦੀ ਖਰਾਬ ਆ। ਸਾਰੀ ਸਾਰੀ ਰਾਤ ਨਾ ਸੌਂਦੇ ਆ, ਨਾ ਸੌਣ ਦਿੰਦੇ ਆ ਮੈਨੂੰ। 60 ਸਾਲ ਦੀ ਮੇਰੀ ਉਮਰ ਹੋ ਚੁੱਕੀ ਆ। ਘਰ 'ਚ ਕੋਈ ਦਰਾਣੀ ਨਹੀਂ, ਕੋਈ ਜਠਾਣੀ ਨਹੀਂ ਗੀ ਇਹਦੀ, ਕੋਈ ਨਨਾਣ ਨਹੀਂ ਗੀ। 15 ਸਾਲ ਇਹਦੀ ਸ਼ਾਦੀ ਨੂੰ ਹੋ ਗਏ ਆ। 15 ਸਾਲਾਂ ਬਾਅਦ ਚੁੱਪਚਾਪ ਇਹ ਪਤਾ ਨਹੀਂ ਕਿੱਥੇ ਛੋਟੀ ਜਿਹੀ ਬੇਟੀ ਨੂੰ ਨਾਲ ਲੈ ਕੇ, ਅੱਗੋਂ 5 ਮਹੀਨੇ ਤੋਂ ਇਹ ਪ੍ਰੈਗਨੈਂਟ ਆ। ਬਹੁਤ ਜ਼ਿਆਦਾ ਸਾਡੀ ਹਾਲਤ ਖਰਾਬ ਆ, ਬੇਟੇ ਦੀ ਹਾਲਤ ਵੀ ਖਰਾਬ ਆ। ਅਸੀਂ ਇੰਨੇ ਪਰੇਸ਼ਾਨ ਆ ਕਿ ਹੋ ਸਕਦਾ ਉਹਦੇ ਨਾਲ ਕੋਈ ਹਾਦਸਾ ਨਾ ਹੋ ਗਿਆ ਹੋਵੇ ਜਾਂ ਕਿਸ ਤਰ੍ਹਾਂ ਵਾ। ਪੁਲਿਸ ਨੇ ਕੰਪਲੇਂਟ ਤੋਂ ਬਾਅਦ ਇੱਕ ਦੋ ਕੈਮਰੇ ਜਿਹੜੇ ਆ ਉਹ ਖੁਲ੍ਹਾਏ ਸੀ, ਉਹਦੇ ਵਿੱਚ ਜਾਂਦੀ ਥੋੜ੍ਹੀ ਜਿਹੀ ਨਜ਼ਰ ਆਈ ਦੋ ਤਿੰਨਾਂ ਕੈਮਰਿਆਂ 'ਚ। ਅੱਗੋਂ ਕੋਈ ਕੈਮਰੇ ਨਹੀਂ ਖੋਲ੍ਹੇ ਗਏ। ਕੋਈ ਸਾਨੂੰ ਪਤਾ ਨਹੀਂ, ਕੋਈ ਅਤਾ ਨਹੀਂ। ਇੰਨੇ ਪਰੇਸ਼ਾਨ, ਦਿਨ ਰਾਤ ਅਸੀਂ ਪਰੇਸ਼ਾਨ ਹੋਏ ਹੋਏ ਆ ਕਿ ਸਾਨੂੰ ਕੋਈ ਪਤਾ ਲੱਗੇ ਕਿ ਕਿੱਥੇ ਗਈ ਆ, ਕਿੱਥੇ ਨਹੀਂ ਗਈ।
ਤੇ ਪੁਲਿਸ ਕਮਿਸ਼ਨਰ ਨੂੰ ਹੱਥ ਜੋੜ ਕੇ ਮੇਰੀ ਰਿਕੁਐਸਟ ਆ ਕਿ ਸਾਨੂੰ ਮਤਲਬ ਕਿ ਪਤਾ ਲਾ ਕੇ ਦੱਸਣ ਵੀ ਕਿੱਥੇ ਹੈਗੀ ਆ, ਕਿੱਥੇ ਨਹੀਂ ਹੈਗੀ। ਬਹੁਤ ਪਰੇਸ਼ਾਨ ਆ ਅਸੀਂ।